ਅਸੀਂ ਤੁਹਾਡੇ ਲਈ ਬਹੁਤ ਸਾਰੀ ਆਫਰਾਂ ਲੈ ਕੇ ਆਏ ਹਾਂ, ਜਿਵੇਂ ਕਿ ਅੱਗੇ ਰਾਖੀ ਦਾ ਤਿਉਹਾਰ ਆ ਰਿਹਾ ਹੈ, ਇੰਡੀਪੈਂਡੈਂਸ ਡੇ ਆ ਰਿਹਾ ਹੈ, ਜਨਮ ਅਸ਼ਟਮੀ ਆ ਰਹੀ ਹੈ। ਅਸੀਂ ਆਹ ਤਿੰਨੇ ਤਿਉਹਾਰਾਂ ਤੇ ਤੁਹਾਡੇ ਲਈ ਬਹੁਤ ਜ਼ਿਆਦਾ ਗਿਫਟ, ਬਹੁਤ ਜ਼ਿਆਦਾ ਅੱਛੇ ਰੇਟ ਤੇ ਚੈਲੰਜਿੰਗ ਰੇਟ, ਚਾਹੇ ਆਨਲਾਈਨ ਹੈ, ਚਾਹੇ ਰਿਟੇਲ ਹੈ, ਚਾਹੇ ਪੂਰੇ ਪੰਜਾਬ ਦਾ ਰੇਟ ਹੈ। ਅਸੀਂ ਸਾਰਿਆਂ ਨੂੰ ਚੈਲੰਜ ਕਰਦੇ ਹਾਂ, ਤੁਸੀਂ ਬਾਜ਼ਾਰੋਂ ਰੇਟ ਲਿਆਓ, ਸਾਡੇ ਤੋਂ ਸਸਤਾ ਸਮਾਨ ਲੈ ਕੇ ਜਾਓ। ਅਸੀਂ ਪੂਰਾ ਰੇਟ ਤੋੜ ਕੇ ਤੁਹਾਨੂੰ ਵਧੀਆ ਰੇਟਾਂ ਤੇ ਸਮਾਨ ਦਾਂਗੇ। ਕੱਲਾ ਸਮਾਨ ਹੀ ਨਹੀਂ, ਆ ਜਿਹੜੇ ਤਿਉਹਾਰ ਚੱਲ ਰਿਹਾ, ਤਿਉਹਾਰਾਂ ਦੇ ਅਸ਼ੋਰਡ ਗਿਫਟ ਵੀ ਦਾਂਗੇ ਨਾਲ।
ਵੀਡੀਓ ਜਿਹੜਾ ਸ਼ੇਅਰ ਕਰਕੇ।
ਵੀਡੀਓ ਸ਼ੇਅਰ ਕਰਨ ਵਾਲੇ ਨੂੰ ਐਤਕੀਂ ਇੱਕ ਨਹੀਂ, ਦੋ ਗਿਫਟ ਦਾਂਗੇ। ਆਪਾਂ ਰੱਖੜੀ ਕਰਕੇ ਵੀਡੀਓ ਬਣਾ ਰਹੇ ਹਾਂ, ਉਹ ਪੱਕਾ ਗਿਫਟ ਦੇਣਾ ਹੀ ਦੇਣਾ ਹੈ। ਜਿਹੜਾ ਇਸ ਵੀਡੀਓ ਨੂੰ ਸ਼ੇਅਰ ਕਰੇਗਾ, ਉਹਨੂੰ ਦੋ ਗਿਫਟ ਦਾਂਗੇ ਐਕਸਟਰਾ।
ਪਰ ਭਾਜੀ, ਇਹ ਆਨਲਾਈਨ ਵੀ ਸਮਾਨ ਸਸਤਾ ਮਿਲਦਾ ਪਿਆ।
ਸਾਰੇ ਪਾਸੇ ਅੰਕਲ, ਮੈਂ ਗਾਰੰਟੀ ਦਿੰਦਾ ਜੀ, ਰੇਟ ਟਰਾਈ ਕਰੋ, ਜੈਨੂਅਨ ਰੇਟਾਂ ਤੇ ਵਧੀਆ ਰੇਟ ਦਾਂਗੇ। ਤੋ ਕਸਟਮਰ ਨੇ ਬਹੁਤ ਵੱਡਾ ਪੈਨਲ ਲੈਣਾ ਹੈ, ਕਸਟਮਰ ਦੇ ਵੱਡੇ ਪੈਨਲ ਨਾਲ ਛੋਟਾ ਪੈਨਲ ਕਸਟਮਰ ਨੂੰ ਐਤਕੀਂ ਬਿਲਕੁਲ ਮੁਫਤ ਦਾਂਗੇ। 85 ਇੰਚ ਦੀ LED ਲੋਗੇ, 43 ਇੰਚ ਦੀ LED ਨਾਲ ਫ੍ਰੀ ਦਾਂਗੇ। ਕੱਲੀ LED ਨਹੀਂ ਦੇਣੀ ਅੰਕਲ, ਨਾਲ ਆਪਾਂ ਦੇਣੇ ਆ ਤਿੰਨ ਅਸ਼ੋਰਡ ਗਿਫਟ। ਜਿੰਨੇ ਗਿਫਟ ਲੱਗੇ ਆ, ਸਾਰੇ ਕਸਟਮਰਾਂ ਨੂੰ ਮਿਲਣੇ ਆ।
ਇਹ ਕਸਟਮਰਾਂ ਦੇ ਲਈ।
ਬਿਲਕੁਲ, ਸਾਰੇ ਕਸਟਮਰਾਂ ਲਈ ਹੈ, ਕੱਲਾ ਇਹੀ ਨਹੀਂ। ਆ ਜਿਹੜੇ 10 ਦਿਨਾਂ ਵਿੱਚ ਸਮਾਨ ਬਾਏ ਹੋਏਗਾ, ਉਹਨਾਂ ਵਿੱਚੋਂ ਇੱਕ ਕਸਟਮਰ ਨੂੰ ਥਾਈਲੈਂਡ ਦਾ ਟੂਰ ਪੈਕੇਜ ਆਪਾਂ ਫ੍ਰੀ ਦਾਂਗੇ। ਵਧੀਆ ਕੰਪਨੀ ਦੀ 2 ਸਾਲ ਦੀ ਗਾਰੰਟੀ ਵਾਲੀ, ਵਧੀਆ ਕੰਪਨੀ ਦੀ 2 ਸਾਲ ਦੀ ਗਾਰੰਟੀ ਵਾਲੀ ਸਮਾਰਟ LED ਬਸ 8990 ਵਿੱਚ, ਨਾਲ ਤੁਹਾਨੂੰ ਦਾਂਗੇ 32 ਪੀਸ ਦਾ ਡਿਨਰ ਸੈੱਟ ਬਿਲਕੁਲ ਫ੍ਰੀ। 7 ਕਿਲੋ ਦੀ ਵਾਸ਼ਿੰਗ ਮਸ਼ੀਨ।
7 ਕਿਲੋ ਦੀ।
7 ਕਿਲੋ ਦੀ ਵਾਸ਼ਿੰਗ ਮਸ਼ੀਨ 7990 ਰੁਪਏ ਦੀ, ਇਹਦੇ ਨਾਲ ਵੀ 32 ਪੀਸਾਂ ਦਾ ਡਿਨਰ ਸੈੱਟ ਬਿਲਕੁਲ ਮੁਫਤ। ਅੰਕਲ, ਪੈਸੇ ਨਹੀਂ ਹੈਗੇ, ਆਪਾਂ ਉਹਨਾਂ ਨੂੰ ਆਸਾਨ ਕਿਸ਼ਤਾਂ ਤੇ, ਜੇ ਫਰਿੱਜ ਸਿੰਗਲ ਡੋਰ ਲੈਣਗੇ ਤੇ ਇੱਕ 994 ਰੁਪਏ ਦੀ ਕਿਸ਼ਤ ਦੇ ਨਾਲ ਸਿੰਗਲ ਡੋਰ ਫਰਿੱਜ ਘਰ ਭੇਜ ਦਾਂਗੇ।
ਅੱਛਾ ਜੀ।
ਜੇ ਮਸ਼ੀਨ ਲੈਣੀ ਹੈ, 994 ਰੁਪਏ ਦੀ ਕਿਸ਼ਤ ਦੇ ਨਾਲ ਮਸ਼ੀਨ ਘਰ ਭੇਜ ਦਾਂਗੇ। ਵੱਡੀਆਂ ਫਰਿੱਜਾਂ ਵਿੱਚ 1994, 2494, 3994, ਕਈ ਲੰਬੇ ਟੈਨਿਓਰ ਹੈ ਸਾਡੇ ਕੋਲ, ਜਿਹੜਾ ਫਾਈਨਾਂਸ ਵਿੱਚ ਆਪਾਂ ਬਜਾਜ ਤੋਂ ਕਰਵਾ ਕੇ ਦਾਂਗੇ।
ਯਾਨੀ
1.5 ਟਨ ਦਾ AC 1 ton ਦੇ ਰੇਟ ਵਿੱਚ, 1.5 ਟਨ 5 ਸਟਾਰ ਦਾ AC ਤੁਹਾਨੂੰ 1.5 ਟਨ 3 ਸਟਾਰ ਦੇ ਰੇਟ ਵਿੱਚ, ਕੰਪਨੀ ਦਾ ਬ੍ਰਾਂਡਡ ਜੈਪਨੀਜ਼ ਬ੍ਰਾਂਡ ਦਾ AC ਤੁਹਾਨੂੰ ਦਾਂਗੇ ਸਸਤੇ ਰੇਟਾਂ ਤੇ। ਕੱਲਾ ਸਸਤਾ ਹੀ ਨਹੀਂ, ਨਾਲ ਅਸ਼ੋਰਡ ਗਿਫਟ ਵੀ ਦਾਂਗੇ। ਜਿਹੜਾ ਗਿਫਟ ਕਸਟਮਰ ਦਾ ਬਣਦਾ, ਉਹਨੂੰ ਨਾਲ ਦੇ ਨਾਲ ਹੀ ਦੇ ਕੇ ਭੇਜਾਂਗੇ। 1.5 ਟਨ ਦਾ AC 28,990 ਰੁਪਏ ਤੋਂ।
28,990 ਰੁਪਏ ਦਾ।
ਬਿਲਕੁਲ।
1.5 ਟਨ ਦਾ।
1.5 ਟਨ ਦਾ AC।
ਨਕੋਦਰ ਦੇ ਅੰਬੇਡਕਰ ਚੌਂਕ ਦੇ ਕੋਲ ਪਹੁੰਚੇ ਆ ਇੱਕ ਵਾਰ ਫੇਰ ਮਾਈ ਇਲੈਕਟ੍ਰੋਨਿਕ। ਮਾਈ ਇਲੈਕਟ੍ਰੋਨਿਕ ਵਾਲਿਆਂ ਨੇ ਖੁੱਲ੍ਹਾ ਚੈਲੰਜ, ਓਪਨ ਚੈਲੰਜ ਕਰ ਦਿੱਤਾ ਜੀ। ਕਹਿੰਦੇ ਜਿਹੜਾ ਮਰਜ਼ੀ ਸਮਾਨ ਲੈ ਆਓ ਬਾਜ਼ਾਰ ਦੇ ਵਿੱਚੋਂ ਇਲੈਕਟ੍ਰੋਨਿਕ ਦਾ, ਜਿਹੜਾ ਮਰਜ਼ੀ ਸਮਾਨ ਲੈ ਆਓ, ਰੇਟ ਟਰਾਈ ਜਿੱਥੇ ਮਰਜ਼ੀ ਕਰ ਲਓ, ਸਾਡੀ ਇੱਥੇ ਸ਼ਾਪ ਤੇ ਆ ਜਾਓ, ਸਾਡੇ ਸ਼ੋਰੂਮ ਤੇ ਆ ਜਾਓ। ਓਪਨ ਚੈਲੰਜ ਦੇ ਵਿੱਚ ਤੁਹਾਨੂੰ ਰੱਖੜੀ ਤੇ ਔਰ ਇਸ ਤੋਂ ਬਾਅਦ 15 ਅਗਸਤ ਤੇ, 15 ਅਗਸਤ ਤੋਂ ਬਾਅਦ ਹੀ ਨਹੀਂ, ਜਨਮ ਅਸ਼ਟਮੀ ਤੱਕ ਤੁਹਾਡੇ ਤੇ ਆਫਰਾਂ ਵੀ ਲਾਤੀਆਂ ਔਰ ਓਪਨ ਚੈਲੰਜ ਕਰਤਾ ਆ ਮਾਈ ਇਲੈਕਟ੍ਰੋਨਿਕ ਵਾਲਿਆਂ ਨੇ। ਜਿੱਥੇ ਮਰਜ਼ੀ ਰੇਟ ਟਰਾਈ ਕਰਕੇ ਆ ਜਾਓ। ਆਉਣਾ ਕਿੱਥੇ ਆ? ਮਾਈ ਇਲੈਕਟ੍ਰੋਨਿਕ ਤੇ। ਰੇਟ ਚੈੱਕ ਕਰ ਆਓ, ਇੱਥੇ ਆ ਜਾਓ ਔਰ ਆਫਰਾਂ ਲੈ ਜਾਓ, ਨਾਲ ਨਾਲ ਗਿਫਟ ਲੈ ਜਾਓ। ਨਕੋਦਰ ਦੇ ਮਾਈ ਇਲੈਕਟ੍ਰੋਨਿਕ ਸ਼ੋਰੂਮ ਤੇ ਪਹੁੰਚੇ ਹਾਂ, ਅੰਬੇਡਕਰ ਚੌਂਕ ਦੇ ਕੋਲ, ਨਾਰੰਗ ਢਾਬੇ ਦੇ ਕੋਲ, ਜਿਨ੍ਹਾਂ ਨੇ ਇੱਕ ਚੈਲੰਜ ਕਰਤਾ ਜੀ। ਨਕੋਦਰ ਦੇ ਵਿੱਚ ਚੈਲੰਜ ਕਰਤਾ, ਜਿਹੜਾ ਮਰਜ਼ੀ ਇਲੈਕਟ੍ਰੋਨਿਕ ਦਾ ਸਮਾਨ ਦੁਕਾਨ ਜਿਹੜੀ ਤੋਂ ਮਰਜ਼ੀ ਪੁੱਛ ਕੇ ਆ ਜਾਈਓ, ਸਭ ਨਾਲੋਂ ਸਸਤਾ ਇਸੇ ਦੇ ਸ਼ੋਰੂਮ ਤੋਂ ਮਿਲੂਗਾ। ਗੱਲਬਾਤ ਵੀ ਕਰਾਂਗੇ ਔਰ ਕੀ ਕੀ ਸਸਤਾ ਮਿਲੂਗਾ, ਕੀ ਕੀ ਗਿਫਟ ਮਿਲਣਗੇ, ਸ਼ੇਅਰ ਕਰਨ ਵਾਲਿਆਂ ਨੂੰ ਕੀ ਕੀ ਮਿਲੂਗਾ, ਗੱਲਬਾਤ ਕਰਦੇ ਹਾਂ। ਭਾਈ ਸਾਹਿਬ ਸਾਡੇ ਨਾਲ ਮੌਜੂਦ ਨੇ। ਨਮਸਕਾਰ ਜੀ, ਸਤਿ ਸ਼੍ਰੀ ਅਕਾਲ।
ਨਮਸਕਾਰ ਅੰਕਲ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹੈ ਜੀ ਰੋਬਿਨ, ਮੈਂ ਮਾਈ ਇਲੈਕਟ੍ਰੋਨਿਕਸ ਨਕੋਦਰ ਸਟੋਰ ਦਾ ਮੈਨੇਜਰ ਹਾਂ। ਸਾਡੇ ਸਟੋਰ ਦੀ ਲੋਕੇਸ਼ਨ ਹੈ ਅੰਬੇਦਕਰ ਚੌਂਕ, ਐਡਜੋਇਨਿੰਗ ਨਾਰੰਗ ਢਾਬਾ, ਨਕੋਦਰ। ਅੱਜ ਅਸੀਂ ਤੁਹਾਡੇ ਲਈ ਬਹੁਤ ਸਾਰੀ ਆਫਰਾਂ ਲੈ ਕੇ ਆਏ ਹਾਂ, ਜਿਵੇਂ ਕਿ ਅੱਗੇ ਰਾਖੀ ਦਾ ਤਿਉਹਾਰ ਆ ਰਿਹਾ ਹੈ, ਇੰਡੀਪੈਂਡੈਂਸ ਡੇ ਆ ਰਿਹਾ ਹੈ, ਜਨਮ ਅਸ਼ਟਮੀ ਆ ਰਹੀ ਹੈ। ਅਸੀਂ ਆਹ ਤਿੰਨੇ ਤਿਉਹਾਰਾਂ ਤੇ ਤੁਹਾਡੇ ਲਈ ਬਹੁਤ ਜ਼ਿਆਦਾ ਗਿਫਟ, ਬਹੁਤ ਜ਼ਿਆਦਾ ਅੱਛੇ ਰੇਟ ਤੇ ਚੈਲੰਜਿੰਗ ਰੇਟ, ਚਾਹੇ ਆਨਲਾਈਨ ਹੈ, ਚਾਹੇ ਰਿਟੇਲ ਹੈ, ਚਾਹੇ ਪੂਰੇ ਪੰਜਾਬ ਦਾ ਰੇਟ ਹੈ। ਅਸੀਂ ਸਾਰਿਆਂ ਨੂੰ ਚੈਲੰਜ ਕਰਦੇ ਹਾਂ, ਤੁਸੀਂ ਬਾਜ਼ਾਰੋਂ ਰੇਟ ਲਿਆਓ, ਸਾਡੇ ਤੋਂ ਸਸਤਾ ਸਮਾਨ ਲੈ ਕੇ ਜਾਓ।
ਸਰ, ਲੋਕੀ ਚੈਲੰਜ ਵੀ ਕਰਨਗੇ, ਰੇਟ ਵੀ ਚੈੱਕ ਕਰਕੇ ਆਉਣਗੇ?
ਬਿਲਕੁਲ ਅੰਕਲ, ਜੈਨੂਅਨ ਰੇਟ ਹੋਏਗਾ। ਅਸੀਂ ਪੂਰਾ ਰੇਟ ਤੋੜ ਕੇ ਤੁਹਾਨੂੰ ਵਧੀਆ ਰੇਟਾਂ ਤੇ ਸਮਾਨ ਦਾਂਗੇ। ਕੱਲਾ ਸਮਾਨ ਹੀ ਨਹੀਂ, ਆ ਜਿਹੜੇ ਤਿਉਹਾਰ ਚੱਲ ਰਿਹਾ, ਤਿਉਹਾਰਾਂ ਦੇ ਅਸ਼ੋਰਡ ਗਿਫਟ ਵੀ ਦਾਂਗੇ ਨਾਲ।
ਨਾਲ ਨਾਲ ਗਿਫਟ ਔਰ ਨਾਲ ਵੀਡੀਓ ਜਿਹੜਾ ਸ਼ੇਅਰ ਕਰਕੇ।
ਵੀਡੀਓ ਸ਼ੇਅਰ ਕਰਨ ਵਾਲੇ ਨੂੰ ਐਤਕੀਂ ਇੱਕ ਨਹੀਂ, ਦੋ ਗਿਫਟ ਦਾਂਗੇ।
ਜਨਮ ਅਸ਼ਟਮੀ ਦਾ ਤੇ ਇੰਡੀਪੈਂਡੈਂਸ ਡੇ ਦਾ।
ਜਨਮ ਅਸ਼ਟਮੀ ਦਾ।
ਬਿਲਕੁਲ।
ਇੱਕ ਤਿਉਹਾਰ ਵੀ ਆ ਰਿਹਾ ਜੀ, ਉਹ ਭੁੱਲ ਨਾ ਜਾਓ, ਭੈਣਾਂ ਦਾ ਭਰਾਵਾਂ ਦੇ ਨਾਲ।
ਸ਼ੋਰ ਹੈਗਾ ਹੀ ਹੈਗਾ ਜੀ, ਆਪਾਂ ਰੱਖੜੀ ਕਰਕੇ ਵੀਡੀਓ ਬਣਾ ਰਹੇ ਹਾਂ, ਉਹ ਪੱਕਾ ਗਿਫਟ ਦੇਣਾ ਹੀ ਦੇਣਾ ਹੈ। ਜਿਹੜਾ ਇਸ ਵੀਡੀਓ ਨੂੰ ਸ਼ੇਅਰ ਕਰੇਗਾ, ਉਹਨੂੰ ਦੋ ਗਿਫਟ ਦਾਂਗੇ ਐਕਸਟਰਾ।
ਰੱਖੜੀ ਤੇ, ਜਨਮ ਅਸ਼ਟਮੀ ਤੇ 15 ਅਗਸਤ ਤੱਕ।
15 ਅਗਸਤ ਤੱਕ, ਬਿਲਕੁਲ। ਆਹ ਤਿੰਨ ਤਿਉਹਾਰਾਂ ਦੇ ਅਸ਼ੋਰਡ ਤਿੰਨ ਗਿਫਟ ਦਾਂਗੇ ਗਾਹਕ ਨੂੰ।
ਇਹਦੇ ਚ ਸਸਤਾ ਕੀ ਲਾਇਆ ਆਪਾਂ ਕਿ ਜਿਹੜਾ ਕਹਿੰਦੇ ਆਪਾਂ ਚੈਲੰਜ ਕਰਕੇ ਆ ਜਾਓ, ਚੈਲੰਜ ਕਰਕੇ ਆ ਜਾਓ?
ਅਸੀਂ ਆਪਣੀ ਜੇਬੋਂ ਖੁਸ਼ੀ ਲਈ ਦਿੰਦੇ ਆ।
ਨਹੀਂ ਹੋਣਾ। ਚੈਲੰਜ ਨਹੀਂ ਹੋਣਾ ਨਕੋਦਰ ਦੇ ਵਿੱਚ।
ਪੱਕਾ ਚੈਲੰਜ ਜੀ, ਨਕੋਦਰ ਨਹੀਂ, ਪੂਰਾ ਪੰਜਾਬ ਘੁੰਮ ਲਓ, ਤੁਹਾਨੂੰ ਪੂਰੇ ਪੰਜਾਬ ਨਾਲੋਂ ਵਧੀਆ ਰੇਟ ਦਾਂਗੇ।
ਔਰ ਰੋਬਿਨ ਭਾਜੀ, ਇਹ ਆਨਲਾਈਨ ਵੀ ਸਮਾਨ ਸਸਤਾ ਮਿਲਦਾ ਪਿਆ।
ਸਾਰੇ ਪਾਸੇ ਅੰਕਲ, ਮੈਂ ਗਾਰੰਟੀ ਦਿੰਦਾ ਜੀ, ਰੇਟ ਟਰਾਈ ਕਰੋ, ਜੈਨੂਅਨ ਰੇਟਾਂ ਤੇ ਵਧੀਆ ਰੇਟ ਦਾਂਗੇ।
ਬਿਲਕੁਲ ਟਰਾਈ ਕਰਕੇ ਆਉਣਗੇ।
ਬਿਲਕੁਲ।
ਚਲੋ ਦੱਸੋ ਜੀ, ਕੀ ਕੀ ਸਸਤਾ ਲਾਇਆ ਆਪਾਂ?
ਅੱਜ ਅਸੀਂ ਆਫਰ ਲੈ ਕੇ ਆਏ ਹਾਂ LED ਤੇ। ਮੰਨ ਲਓ ਕਸਟਮਰ ਨੇ ਬਹੁਤ ਵੱਡਾ ਪੈਨਲ ਲੈਣਾ ਹੈ, ਕਸਟਮਰ ਦੇ ਵੱਡੇ ਪੈਨਲ ਨਾਲ ਛੋਟਾ ਪੈਨਲ ਕਸਟਮਰ ਨੂੰ ਐਤਕੀਂ ਬਿਲਕੁਲ ਮੁਫਤ ਦਾਂਗੇ। ਮਤਲਬ 85 ਇੰਚ ਦੀ LED ਲੋਗੇ, 43 ਇੰਚ ਦੀ LED ਨਾਲ ਫ੍ਰੀ ਦਾਂਗੇ। ਕੱਲੀ LED ਨਹੀਂ ਦੇਣੀ ਅੰਕਲ, ਨਾਲ ਆਪਾਂ ਦੇਣੇ ਆ ਤਿੰਨ ਅਸ਼ੋਰਡ ਗਿਫਟ।
ਤਿੰਨ ਗਿਫਟ ਨਾਲ ਦੇਣੇ ਆ। ਬਿਲਕੁਲ, ਬਿਲਕੁਲ। LED ਨਾਲ LED ਦੇਣੀ ਆ।
LED ਨਾਲ LED ਵੀ ਦੇਣੀ ਹੈ, ਨਾਲ ਤਿੰਨ ਐਕਸਟਰਾ ਗਿਫਟ ਵੀ ਦੇਣੇ ਆ।
ਫਿਰ ਤੁਸੀਂ ਰੇਟ ਵਧਾ ਦੇਣਾ।
ਅੰਕਲ, ਰੇਟ ਦਾ ਪੂਰਾ ਚੈਲੰਜ ਪੂਰੇ ਪੰਜਾਬ ਦਾ, ਜਿੱਥੋਂ ਮਰਜ਼ੀ ਰੇਟ ਲੈ ਆਓ, ਅਸੀਂ ਬੈਠੇ ਹਾਂ ਰੇਟ ਦੇਣ ਨੂੰ ਵਧੀਆ।
ਰੇਟ ਬਿਲਕੁਲ ਜੈਨੂਅਨ, ਜਾਣੀ ਕਿ ਸਭ ਨਾਲੋਂ ਘੱਟ ਹੋਏਗਾ ਨਕੋਦਰ ਨਾਲ।
ਝੂਠ ਨਹੀਂ ਚਾਹੀਦਾ।
ਨਕੋਦਰ ਦਾ ਨਹੀਂ, ਪੰਜਾਬ ਦਾ ਕਹਿ ਰਹੇ ਹੋ ਪੰਜਾਬ ਦਾ ਕਹਿ ਰਹੇ ਹੋ।
ਪੰਜਾਬ ਦਾ। ਬਿਲਕੁਲ, ਬਿਲਕੁਲ, ਪੰਜਾਬ ਦਾ ਰੇਟ ਦਾਂਗੇ, ਵਧੀਆ ਰੇਟ ਦਾਂਗੇ ਤੁਹਾਨੂੰ।
ਵਧੀਆ ਰੇਟ ਦਿਓਗੇ। ਇਸ ਤੋਂ ਇਲਾਵਾ ਹੋਰ ਕੀ ਦਿਓਗੇ?
ਇਸ ਤੋਂ ਇਲਾਵਾ ਆਪਣੇ ਕੋਲ 32 ਇੰਚ ਦੀ LED ਨਾਲ ਆਫਰ ਚੱਲ ਰਹੀ ਹੈ। ਵਾਸ਼ਿੰਗ ਮਸ਼ੀਨ ਜੋ ਆਪਣੀਆਂ ਭੈਣਾਂ ਨੂੰ ਬਹੁਤ ਜ਼ਿਆਦਾ ਰਿਕੁਆਇਰਡ ਹੈ, ਉਹਨਾਂ ਦੀ ਵਾਸ਼ਿੰਗ ਮਸ਼ੀਨ ਦੀ ਫੁੱਲ ਰੇਂਜ ਲੈ ਕੇ ਆਏ ਹਾਂ ਅਸੀਂ ਐਤਕੀਂ।
ਵਾਹ ਜੀ ਵਾਹ, ਰੱਖੜੀ ਤੇ ਲੈ ਜਾਓ, ਕਹਿੰਦੇ ਤੋਹਫੇ, ਭਰਾ ਭੈਣਾਂ ਨੂੰ ਗਿਫਟ ਦੇ ਦੇਣ, ਐਦਾਂ ਦੇ ਗਿਫਟ ਦੇ ਦੇਣ ਕਿ ਯਾਦ ਰੱਖਣ। ਬਿਲਕੁਲ ਜੀ।
ਬਿਲਕੁਲ, ਬਿਲਕੁਲ, ਗਿਫਟ।
ਪਸੀਨਾ ਦਾ ਦਿਨ ਹੁਣੇ ਹੀ ਆ ਗਿਆ।
ਪਸੀਨਾ ਅੰਕਲ, ਮੌਸਮ ਚੇਂਜ ਹੋ ਰਿਹਾ।
ਮੌਸਮ 'ਚ ਏਸੀਆਂ ਦੀ ਵੀ ਲੋੜ ਪੈਣੀ ਹੈ।
ਏਸੀਆਂ ਦੀ ਲੋੜ, ਏਸੀਆਂ ਦੇ ਬਹੁਤ ਵਧੀਆ ਰੇਟ ਆਏ ਹੋਏ। ਹੁਣ ਤਾਂ ਜਿੱਦਾਂ ਬਾਰਿਸ਼ਾਂ ਪੈ ਗਈਆਂ, ਏਸੀ ਘਟ ਗਏ, ਲੇਕਿਨ ਹੁਣ ਬੈਸਟ ਟਾਈਮ ਹੈ ਏਸੀ ਬਾਏ ਕਰਨ ਦਾ।
ਬਿਲਕੁਲ, ਬਿਲਕੁਲ।
ਕਿਉਂਕਿ ਅਸੀਂ ਆਪਣਾ ਸਟਾਕ ਖਤਮ ਕਰਨਾ ਹੈ, ਕਸਟਮਰ ਨੂੰ ਫਾਇਦੇ ਵਿੱਚ ਪੈਸਾ ਮਿਲ ਜਾਣਾ।
ਇਸ ਤੋਂ ਇਲਾਵਾ ਕੀ ਕਰ ਰਹੇ ਹੋ ਜੀ?
ਇਸ ਤੋਂ ਇਲਾਵਾ ਸਾਡੇ ਕੋਲ ਬਹੁਤ ਸਾਰੇ ਹੋਰ ਉੱਪਰ ਡੀਪ ਫਰੀਜ਼ਰ ਦੀ ਰੇਂਜ ਹੈ, ਫਰਿੱਜਾਂ ਦੇ ਬਹੁਤ ਸਾਰੇ ਆਫਰਸ ਹੈ, ਵਾਸ਼ਿੰਗ ਮਸ਼ੀਨ ਤੇ ਤੁਹਾਨੂੰ ਦੱਸ ਹੀ ਦਿੱਤਾ ਹੈ, ਕਾਫੀ ਆਫਰਸ ਚੱਲ
ਇੱਕ ਗੱਲ ਸੁਣੀ, ਆਹ ਜਿਹੜੇ ਗਿਫਟ ਲਾਏ ਆ, ਇਹ ਕਿਹਦੇ ਲਈ ਲਾਏ ਆ? ਆਹ ਜਿਹੜੇ ਗਿਫਟ ਲਾਏ ਇੰਨੇ ਬੜੇ ਆ, ਇਹ ਕਿਹਦੇ ਲਈ ਲਾਏ ਆ?
ਆਹ ਦੇਖੋ, ਇਹ ਜਿੰਨੇ ਗਿਫਟ ਲੱਗੇ ਆ, ਸਾਰੇ ਕਸਟਮਰਾਂ ਨੂੰ ਮਿਲਣੇ ਆ।
ਇਹ ਕਸਟਮਰਾਂ ਦੇ ਲਈ ਆ।
ਬਿਲਕੁਲ, ਸਾਰੇ ਕਸਟਮਰਾਂ ਲਈ ਹੈ, ਇਕੱਲਾ ਇਹੀ ਨਹੀਂ। ਆਹ ਜਿਹੜੇ 10 ਦਿਨਾਂ ਵਿੱਚ ਸਮਾਨ ਬਾਏ ਹੋਏਗਾ, ਉਹਨਾਂ ਵਿੱਚੋਂ ਇੱਕ ਕਸਟਮਰ ਨੂੰ ਥਾਈਲੈਂਡ ਦਾ ਟੂਰ ਪੈਕੇਜ ਆਪਾਂ ਫ੍ਰੀ ਦਾਂਗੇ।
ਵਾਹ ਜੀ ਵਾਹ, ਥਾਈਲੈਂਡ ਦਾ ਟੂਰ ਵੀ ਰੱਖਤਾ ਨਾਲ ਹੈ।
ਬਿਲਕੁਲ, ਬਿਲਕੁਲ, ਥਾਈਲੈਂਡ ਦਾ ਟੂਰ ਦਾ ਪੈਕੇਜ ਪੂਰਾ ਮੁਫਤ ਦਾਂਗੇ।
ਬਿਲਕੁਲ ਫ੍ਰੀ ਦਿਓ?
ਬਿਲਕੁਲ ਜੀ, ਬਿਲਕੁਲ।
ਉਹਦੇ ਲਈ ਕੀ ਕਰਨਾ ਪਏਗਾ?
ਤੁਹਾਨੂੰ ਆਹ 10 ਦਿਨ ਦੇ ਵਿੱਚ ਵਿੱਚ ਸ਼ਾਪਿੰਗ ਕਰਨੀ ਪਏਗੀ, ਮਤਲਬ ਜਨਮ ਅਸ਼ਟਮੀ ਤੋਂ ਅਗਲੇ ਦਿਨ ਤੱਕ।
15 ਅਗਸਤ ਤੱਕ?
15, ਨਹੀਂ ਨਹੀਂ, ਜਨਮ ਅਸ਼ਟਮੀ 16 ਦੀ ਅੰਕਲ, ਆਪਾਂ 17 ਤਰੀਕ ਤੱਕ ਆਫਰ ਹੈ।
17 ਤਰੀਕ ਤੱਕ।
ਬਿਲਕੁਲ, ਬਿਲਕੁਲ, ਬਿਲਕੁਲ।
ਕੀ ਕੀ ਆਫਰਾਂ ਦਿਓਗੇ ਇਹਦੇ ਵਿੱਚ?
ਅਸ਼ੋਰਡ ਗਿਫਟ ਦਾਂਗੇ, ਥਾਈਲੈਂਡ ਦਾ ਟ੍ਰਿਪ ਦਾ ਮੌਕਾ ਜਿੱਤਣ ਦਾ ਦਾਂਗੇ, ਅੱਛੇ ਰੇਟਾਂ ਦਾ ਚੈਲੰਜ ਦਾਂਗੇ, ਇਸ ਤੋਂ ਵੱਧ ਕੋਈ ਚੀਜ਼ ਨਹੀਂ ਹੈ।
ਇਸ ਤੋਂ ਵੱਧ ਤਾਂ ਚੀਜ਼ਾਂ ਬਹੁਤ ਲੱਭ ਲੈਣੀਆਂ ਲੋਕਾਂ ਨੇ।
ਬੈਠੇ ਹਾਂ ਜੀ ਅਸੀਂ। ਆਪਾਂ ਇੰਨੀ ਦੇਰ ਦੀ ਸਰਵਿਸ ਦੇ ਰਹੇ ਹਾਂ, ਕਸਟਮਰ ਦਾ ਭਰੋਸਾ ਹੈਗਾ ਸਾਡੇ ਤੇ।
ਕੋਈ ਰੇਟ ਸਾਨੂੰ ਦਿਖਾ ਦਿਓ ਨਾ, ਰੇਟ ਦੱਸ ਦਿਓ ਕਿਹੜਾ।
ਆਜੋ, ਤੁਹਾਨੂੰ ਉੱਪਰ LED ਦੇ, ਵਾਸ਼ਿੰਗ ਮਸ਼ੀਨਾਂ ਦੇ ਰੇਟ ਦਿਖਾਈਏ।
ਪਹਿਲੇ ਆਪਾਂ ਥੱਲੇ। ਰੋਬਨ ਸਰ, ਰੱਖੜੀ ਤੇ ਭਰਾਵਾਂ ਨੇ ਭੈਣਾਂ ਨੂੰ ਜੇ ਗਿਫਟ ਦੇਣੀ ਆ ਨਾ, ਉਹ ਹੋ ਸਕਦਾ LED ਦੇ ਦੇਣ।
ਵਧੀਆ ਦਾਂਗੇ ਜੀ, ਬਹੁਤ ਵਧੀਆ ਚੀਜ਼ ਹੈ। ਭੈਣ ਆਪਣੇ ਭਰਾ ਤੋਂ LED ਦਾ ਗਿਫਟ ਦਾ ਮੌਕਾ ਪਾਏਗੀ ਜਿੱਤਣ ਦਾ।
ਇਹ ਸਸਤੀ ਹੈ ਰੇਟ?
LED ਤੁਹਾਨੂੰ ਅੱਜ ਆਪਾਂ ਦਾਂਗੇ ਵਧੀਆ ਕੰਪਨੀ ਦੀ 2 ਸਾਲ ਦੀ ਗਾਰੰਟੀ ਵਾਲੀ, ਵਧੀਆ ਕੰਪਨੀ ਦੀ 2 ਸਾਲ ਦੀ ਗਾਰੰਟੀ ਵਾਲੀ ਸਮਾਰਟ LED ਬਸ 8990 ਵਿੱਚ, ਨਾਲ ਤੁਹਾਨੂੰ ਦਾਂਗੇ 32 ਪੀਸ ਦਾ ਡਿਨਰ ਸੈੱਟ ਬਿਲਕੁਲ ਫ੍ਰੀ।
ਵਾਹ ਜੀ ਵਾਹ, 32 ਪੀਸ ਦਾ ਡਿਨਰ ਸੈੱਟ ਫ੍ਰੀ। ਤੇ LED ਕਿੰਨੇ ਦੀ ਹੈ?
8990 ਦੀ। ਕੱਲੀ LED ਨਾ ਸੋਚੋ, 32 ਪੀਸ ਦਾ ਡਿਨਰ ਸੈੱਟ ਵੀ ਦੇ ਦਿੱਤਾ, ਨਾਲ ਥਾਈਲੈਂਡ ਜਾਣ ਦਾ ਮੌਕਾ ਵੀ ਦੇ ਦਿੱਤਾ।
ਮੌਕਾ ਦੇ ਦਿੱਤਾ। ਜੇ ਕੋਈ ਕਸਟਮਰ ਬਾਹਰੋਂ ਰੇਟ ਲੈ ਕੇ ਆ ਗਿਆ?
ਪੂਰੇ ਰੇਟ ਦੀ ਜ਼ਿੰਮੇਵਾਰੀ ਸਾਡੀ ਹੈ। ਤੁਸੀਂ ਪੂਰੇ ਪੰਜਾਬ 'ਚ ਸੇਮ ਬ੍ਰਾਂਡ ਦੀ ਸੇਮ LED ਇਸ ਤੋਂ ਸਸਤੀ ਮਿਲੇਗੀ, ਉਸ ਚੀਜ਼ ਦਾ ਜ਼ਿੰਮੇਵਾਰ ਮੈਂ ਹਾਂ।
ਚੈਲੰਜ ਹੈ ਜੀ ਪੂਰਾ?
ਪੂਰਾ ਚੈਲੰਜ ਹੈ।
ਇਸ ਤੋਂ ਇਲਾਵਾ ਕੀ ਦੇ ਰਹੇ ਹੋ ਹੋਰ?
ਅੰਕਲ, ਇਸ ਤੋਂ ਇਲਾਵਾ ਤੁਹਾਨੂੰ ਦਾਂਗੇ ਅੱਜ ਟਫਨ ਗਲਾਸ ਵਾਲੀ 7 ਕਿਲੋ ਦੀ ਵਾਸ਼ਿੰਗ ਮਸ਼ੀਨ।
7 ਕਿਲੋ ਦੀ?
7 ਕਿਲੋ ਦੀ ਵਾਸ਼ਿੰਗ ਮਸ਼ੀਨ 7990 ਰੁਪਏ ਦੀ, ਇਹਦੇ ਨਾਲ ਵੀ 32 ਪੀਸਾਂ ਦਾ ਡਿਨਰ ਸੈੱਟ ਬਿਲਕੁਲ ਮੁਫਤ।
ਵਾਹ ਜੀ ਵਾਹ, 32।
32 ਪੀਸ ਦਾ ਡਿਨਰ ਸੈੱਟ। ਇਸ ਤੋਂ ਇਲਾਵਾ ਥਾਈਲੈਂਡ ਜਾਣ ਦਾ ਮੌਕਾ ਨਾ ਭੁੱਲਿਓ। ਥਾਈਲੈਂਡ ਜਾਣ ਦਾ ਮੌਕਾ ਇਹ 12 ਦਿਨ ਦੀ ਸ਼ਾਪਿੰਗ ਦੇ ਦੌਰਾਨ ਹੀ ਮਿਲਣਾ।
12 ਦਿਨ ਦੀ ਸ਼ਾਪਿੰਗ ਦੇ ਦੌਰਾਨ ਮਿਲਣਾ।
ਬਿਲਕੁਲ।
ਆਣਾ ਕਿੱਥੇ ਪੈਣਾ ਆਪਾਂ ਨੂੰ?
ਤੁਸੀਂ ਆਣਾ ਜੀ ਮਾਈ ਇਲੈਕਟ੍ਰੋਨਿਕਸ ਦੇ ਸ਼ੋਰੂਮ, ਅੰਬੇਦਕਰ ਚੌਂਕ, ਐਡਜੋਇਨਿੰਗ ਨਾਰੰਗ ਢਾਬਾ। ਸਭ ਤੋਂ ਸੌਖੀ ਲੋਕੇਸ਼ਨ ਹੈ ਜੀ। ਸ਼ਹਿਰ ਵਿੱਚ ਕਿਸੇ ਨੂੰ ਵੀ ਪੁੱਛ ਲਓ ਮਾਈ ਇਲੈਕਟ੍ਰੋਨਿਕਸ ਦਾ, ਸਭ ਨੂੰ ਪਤਾ ਹੈ।
ਫੋਨ ਨੰਬਰ ਵੀ ਦੱਸ ਦਿਓ ਜੀ ਇੱਕ।
ਸਾਡਾ ਨੰਬਰ ਹੈਗਾ ਜੀ 8727828444।
ਹਾਏ, ਪਿਆਰ ਨਾਲ ਬੋਲੋ ਜਰਾ।
8727828444।
ਵਾਹ ਜੀ ਵਾਹ, ਮਾਈ ਇਲੈਕਟ੍ਰੋਨਿਕ ਦਾ ਭਰਿਆ ਪਿਆ ਜੀ। ਵਾਹ ਜੀ ਵਾਹ, ਵਾਸ਼ਿੰਗ ਮਸ਼ੀਨਾਂ, ਫਰਿੱਜ, ਸਭ ਕੁਝ ਭਰਿਆ ਪਿਆ। ਸਾਰਿਆਂ ਦੇ ਕੈਮਰਾ ਮਾਰ ਦਿਓ ਇੱਕ ਵਾਰ। ਰੇਟ ਸਾਰਿਆਂ ਦੇ ਜੈਨੂਅਨ?
ਜ਼ਬਰਦਸਤ ਰੇਟ ਦਾਂਗੇ ਜੀ, ਚੈਲੰਜਿੰਗ ਰੇਟ ਹੈ। ਵੈਸੇ ਤਾਂ ਨਾਲ ਅਸ਼ੋਰਡ ਗਿਫਟ ਹੈਗੇ ਹੈ, ਅਸ਼ੋਰਡ ਗਿਫਟ ਦਾ ਕੋਈ ਪੈਸਾ ਆਪਾਂ ਐਡ ਨਹੀਂ ਕੀਤਾ। ਇਸ ਤੋਂ ਇਲਾਵਾ ਦੋ ਸ਼ੇਅਰ ਦੇ ਗਿਫਟ ਦਾਂਗੇ। ਇਸ ਤੋਂ ਬਾਅਦ ਥਾਈਲੈਂਡ ਜਾਣ ਦਾ ਮੌਕਾ ਵੀ ਦਾਂਗੇ।
ਤੇ ਵੀਡੀਓ ਸ਼ੇਅਰ ਕਰਨ ਵਾਲੇ ਨੂੰ ਕੀ ਦਿਓਗੇ?
ਅੰਕਲ, ਦੋ ਗਿਫਟ ਦਾਂਗੇ ਐਤਕੀ। ਅੱਗੇ ਇੱਕ ਦੇਈਦਾ ਸੀ, ਐਤਕੀ ਦੋ ਗਿਫਟ ਦਾਂਗੇ ਵੀਡੀਓ ਸ਼ੇਅਰ ਕਰਨ ਵਾਲੇ ਨੂੰ।
ਤੇ ਆਪਾਂ ਜੇ ਹੁਣ ਗਰਮੀ ਬਹੁਤ ਚੱਲ ਰਹੀ ਹੈ, ਜੇ ਫਰਿੱਜ ਕਿਸੇ ਨੇ ਲੈਣਾ ਹੋਵੇ?
ਫਰਿੱਜ ਦੀ ਰੇਂਜ ਸਾਡੇ ਤੋਂ ਸ਼ੁਰੂ ਹੋ ਜਾਂਦੀ ਹੈ ਜੀ 11,990 ਤੋਂ, ਉਹਦੇ ਨਾਲ ਵੀ ਅਸ਼ੋਰਡ ਗਿਫਟ ਤੇ ਦੋ ਵੀਡੀਓ ਸ਼ੇਅਰ ਕਰਨ ਵਾਲੇ ਨੂੰ ਗਿਫਟ।
ਤੇ ਥਾਈਲੈਂਡ?
ਉਹ ਤਾਂ ਅੰਕਲ ਮੌਕਾ ਆਈ ਹੈ ਜੀ, ਜੇ ਮੈਂ ਕਹਿ ਹੀ ਰਿਹਾ 12 ਦਿਨ ਦੇ ਪਰਚੇਜ਼ ਵਿੱਚ ਥਾਈਲੈਂਡ ਜਾਣ ਦਾ ਕਿਸੇ ਇੱਕ ਕਸਟਮਰ ਨੂੰ ਮੌਕਾ ਮਿਲੇਗਾ।
ਬਿਲਕੁਲ। ਰੋਬਨ ਸਰ, ਤੁਸੀਂ ਇਹ ਮਹਿੰਗੇ ਮਹਿੰਗੇ ਸਮਾਨ ਜਿੱਦਾਂ ਆ, ਰੇਟ ਆ ਬਹੁਤ ਜ਼ਿਆਦਾ, ਜੇ ਕਿਸੇ ਕੋਲ ਪੈਸੇ ਨਹੀਂ ਹੈਗੇ ਇੰਨੇ ਫੇਰ?
ਅੰਕਲ, ਪੈਸੇ ਨਹੀਂ ਹੈਗੇ, ਆਪਾਂ ਉਹਨਾਂ ਨੂੰ ਆਸਾਨ ਕਿਸ਼ਤਾਂ ਤੇ, ਜੇ ਫਰਿੱਜ ਸਿੰਗਲ ਡੋਰ ਲੈਣਗੇ ਤੇ ਇੱਕ 994 ਰੁਪਏ ਦੀ ਕਿਸ਼ਤ ਦੇ ਨਾਲ ਸਿੰਗਲ ਡੋਰ ਫਰਿੱਜ ਘਰ ਭੇਜ ਦਾਂਗੇ।
ਅੱਛਾ ਜੀ।
ਜੇ ਮਸ਼ੀਨ ਲੈਣੀ ਹੈ, 994 ਰੁਪਏ ਦੀ ਕਿਸ਼ਤ ਦੇ ਨਾਲ ਮਸ਼ੀਨ ਘਰ ਭੇਜ ਦਾਂਗੇ। ਵੱਡੀਆਂ ਫਰਿੱਜਾਂ ਵਿੱਚ 1994, 2494, 3994, ਕਈ ਲੰਬੇ ਟੈਨਿਓਰ ਹੈ ਸਾਡੇ ਕੋਲ, ਜਿਹੜਾ ਫਾਈਨਾਂਸ ਵਿੱਚ ਆਪਾਂ ਬਜਾਜ ਤੋਂ ਕਰਵਾ ਕੇ ਦਾਂਗੇ।
ਯਾਨੀ ਬਜਾਜ ਦਾ ਕਾਰਡ ਲੈ ਆਉਣ ਤੇ ਘੱਟ ਤੋਂ ਘੱਟ ਕਿਸ਼ਤ ਤੇ ਲੈ ਜਾਣ।
ਆਧਾਰ ਕਾਰਡ, ਪੈਨ ਕਾਰਡ, ਬੈਂਕ ਦੀ ਕਾਪੀ, ਆ ਤਿੰਨ ਡਾਕੂਮੈਂਟ ਲੈ ਆਉਣ। ਜ਼ਰੂਰੀ ਨਹੀਂ ਹਰ ਕਸਟਮਰ ਕੋਲ ਕਾਰਡ ਬਣਿਆ। ਤੁਸੀਂ ਆਹ ਤਿੰਨ ਚੀਜ਼ਾਂ ਲੈ ਕੇ ਆਉਣੀਆਂ, ਆਪਾਂ ਤੁਹਾਨੂੰ ਆਸਾਨ ਕਿਸ਼ਤਾਂ ਤੇ ਘਰ ਸਮਾਨ ਭੇਜ ਦਾਂਗੇ।
ਕੀ ਕੀ ਕਿਹਾ, ਕਿਹੜਾ ਕਿਹੜਾ document?
Aadhaar card, PAN card, bank ਦੀ ਕਾਪੀ, ਆਹ ਤਿੰਨ ਡਾਕੂਮੈਂਟਸ ਲਿਆਣੇ ਆ। ਤੁਹਾਨੂੰ ਵੱਡੀ ਤੋਂ ਵੱਡੀ, ਛੋਟੀ ਤੋਂ ਛੋਟੀ ਆਈਟਮ ਆਸਾਨ ਕਿਸ਼ਤਾਂ ਤੇ ਘਰ ਭੇਜ ਦਾਂਗੇ, ਉਹ ਵੀ 1 ਰੁਪਿਆ ਪਹਿਲੇ ਦੇ ਕੇ।
ਆਓ ਫਿਰ ਅੱਗੇ ਦੇਖੀਏ ਹੋਰ ਕੀ ਆ।
ਇਸ ਤੋਂ ਇਲਾਵਾ ਤੁਹਾਨੂੰ ਆਪਾਂ ਅਪ ਟੂ 25% ਤੱਕ ਕੈਸ਼ਬੈਕ ਜਿੱਤਣ ਦਾ ਮੌਕਾ ਹੈ ਜੀ ਕ੍ਰੈਡਿਟ ਕਾਰਡ ਤੇ।
25% ਕੈਸ਼ਬੈਕ ਕਾਰਡ
ਹਾਂਜੀ, 20,000 ਤੱਕ ਦੀ ਤੁਸੀਂ ਕੈਸ਼ਬੈਕ ਜਿੱਤ ਸਕਦੇ ਹੋ ਹਾਇਰ ਦੇ ਪ੍ਰੋਡਕਟ ਤੋਂ।
ਕਿਸੇ ਵੀ ਹਾਇਰ ਦੇ ਪ੍ਰੋਡਕਟ?
ਹਾਂਜੀ।
ਜੇ ਤਾਂ ਮੰਨ ਲਓ
ਦੇਖੋ, ਕਿਸੇ ਤੇ 7.5 ਲਿਖਿਆ ਹੈ, ਕਿਸੇ ਤੇ 10 ਲਿਖਿਆ ਹੈ, ਕਿਸੇ ਤੇ 15 ਹੈ, ਕਿਸੇ ਤੇ 20, ਮਤਲਬ ਕਿ 20,000 ਤੱਕ ਦੀ ਅਮਾਉਂਟ ਦਾ ਕੈਸ਼ਬੈਕ ਤੁਹਾਨੂੰ ਹਾਇਰ ਤੋਂ ਮਿਲੇਗਾ। ਇਸ ਤੋਂ ਇਲਾਵਾ ਸਾਡੇ ਕੋਲ ਫੁੱਲ ਰੇਂਜ ਲੱਗੀ ਆ ਵਾਸ਼ਿੰਗ ਮਸ਼ੀਨ ਦੀ, ਤੁਹਾਨੂੰ ਡੀਪ ਫਰੀਜ਼ਰ ਦੀ ਫੁੱਲ ਰੇਂਜ ਸਾਡੇ ਤੋਂ ਮਿਲ ਜੇਗੀ।
ਜੀ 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 ਡੀਪ ਫਰੀਜ਼ ਜਿਹੜਾ ਆਪਾਂ ਨੂੰ ਦੇਖ ਲਈਏ, ਉਹ ਵੀ ਦੇਖ ਲਈਏ ਆਪਾਂ, ਠੀਕ ਹੈ।
ਇਹ ਵੀ ਤੁਹਾਨੂੰ ਹੋਮ ਯੂਜ਼ ਲਈ, ਕਮਰਸ਼ੀਅਲ ਯੂਜ਼ ਲਈ ਕੋਈ ਵੀ ਸਾਈਜ਼ ਤੁਹਾਨੂੰ ਅਵੇਲੇਬਲ ਚਾਹੀਦਾ ਹੈ। ਸਾਡੇ ਕੋਲ ਜਗ੍ਹਾ ਘੱਟ ਹੋਣ ਕਰਕੇ ਇੱਥੇ ਪੀਸਿਸ ਘੱਟ ਲੱਗੇ, ਲੇਕਿਨ ਪੀਸ ਦੀ ਕੁਆਲਿਟੀ, ਪੀਸ ਦੀ ਗਾਰੰਟੀ ਸਾਰੀ ਸਾਡੀ ਹੈ।
ਵਾਹ ਜੀ ਵਾਹ।
ਤੁਸੀਂ 5 ਸਟਾਰ ਰੇਟਿੰਗ ਵਿੱਚ ਆਹ ਦੇਖੋ।
5 ਸਟਾਰ ਨਾਲ। ਵਾਹ ਜੀ ਵਾਹ, ਮਾਰ ਦੇ ਜੀ ਕੈਮਰਾ ਯਾਰ।
ਇਹਦੀ 4 ਸਾਲ ਦੀ ਕੰਪਰੀਹੈਂਸਿਵ ਵਾਰੰਟੀ ਆ, ਮਤਲਬ 4 ਸਾਲ ਤੱਕ ਕਸਟਮਰ ਨੂੰ ਇਹਨੂੰ ਚੈੱਕ ਕਰਵਾਉਣ ਨੂੰ, ਇਹਨੂੰ ਰਿਪੇਅਰ ਕਰਵਾਉਣ ਨੂੰ ਇੱਕ ਪੈਸਾ ਦੇਣ ਦੀ ਲੋੜ ਨਹੀਂ। ਆਪਾਂ ਤੁਹਾਨੂੰ ਏਸੀ ਦਾਂਗੇ ਜੀ, 1.5 ਟਨ ਦਾ ਏਸੀ 1 ਟਨ ਦੇ ਰੇਟ ਵਿੱਚ, 1.5 ਟਨ 5 ਸਟਾਰ ਦਾ ਏਸੀ ਤੁਹਾਨੂੰ 1.5 ਟਨ 3 ਸਟਾਰ ਦੇ ਰੇਟ ਵਿੱਚ, ਕੰਪਨੀ ਦਾ ਬ੍ਰਾਂਡਡ ਜੈਪਨੀਜ਼ ਬ੍ਰਾਂਡ ਦਾ ਏਸੀ ਤੁਹਾਨੂੰ ਦਾਂਗੇ ਸਸਤੇ ਰੇਟਾਂ ਤੇ। ਕੱਲਾ ਸਸਤਾ ਹੀ ਨਹੀਂ, ਨਾਲ ਅਸ਼ੋਰਡ ਗਿਫਟ ਵੀ ਦਾਂਗੇ। ਜਿਹੜਾ ਗਿਫਟ ਕਸਟਮਰ ਦਾ ਬਣਦਾ, ਉਹਨੂੰ ਨਾਲ ਦੇ ਨਾਲ ਹੀ ਦੇ ਕੇ ਭੇਜਾਂਗੇ।
ਗੇਮ ਨੂੰ ਘੁਮਾਓ ਨਾ, ਰੇਟ ਦੱਸੋ ਜਰਾ ਕੁ।
ਅੰਕਲ, ਸਟਾਰਟਿੰਗ ਮਿਲ ਜਾਏਗਾ ਜੀ 1.5 ਟਨ ਦਾ ਏਸੀ 28,990 ਰੁਪਏ ਤੋਂ।
28,990 ਰੁਪਏ ਦਾ 1.5 ਟਨ ਦਾ?
ਬਿਲਕੁਲ। 1.5 ਟਨ ਦਾ ਏਸੀ।
ਬਿਲਕੁਲ ਸਾਹਮਣੇ ਕੈਮਰੇ ਦੇ ਕਹਿ ਰਹੇ ਹੋ।
ਬਿਲਕੁਲ, 28,990 ਰੁਪਏ ਤੋਂ 1.5 ਟਨ ਦੇ ਏਸੀ ਦੀ ਰੇਂਜ ਸ਼ੁਰੂ ਹੋ ਜਾਂਦੀ ਹੈ ਆਪਣੇ ਤੋਂ।
ਲੋ ਜੀ, ਮਾਈ ਇਲੈਕਟ੍ਰੋਨਿਕ ਨਾਰੰਗ ਢਾਬੇ ਦੇ ਕੋਲ ਅੰਬੇਡਕਰ ਚੌਂਕ, ਜਿੱਥੇ ਇਹਨਾਂ ਨੇ ਖੁੱਲ੍ਹਾ ਚੈਲੰਜ ਲਾਇਆ ਆ, ਖੁੱਲ੍ਹਾ ਚੈਲੰਜ, ਓਪਨ ਚੈਲੰਜ ਆ। ਕਹਿੰਦੇ ਪੰਜਾਬ ਦੇ ਵਿੱਚ ਹੀ ਰੇਟ ਚੈੱਕ ਕਰਕੇ ਆ ਜਾਓ ਔਰ ਜਿਹੜਾ ਮਰਜ਼ੀ ਸਮਾਨ ਸਾਡੇ ਕੋਲ ਸਸਤਾ ਲੈ ਲਓ। ਦੇਖਦੇ ਆ ਆਪਣੀਆਂ ਗੱਲਾਂ ਤੇ ਕਿੰਨਾ ਖਰਾ ਉਤਰਦੇ ਨੇ, ਅੱਗੇ ਤਾਂ ਖਰਾ ਉਤਰਦੇ ਰਹੇ ਨੇ। ਔਰ ਤੁਸੀਂ ਵੀ ਜ਼ਰੂਰ ਇਹਨਾਂ ਕੋਲ ਟਰਾਈ ਕਰਨਾ, ਨਾਲ ਨਾਲ ਗਿਫਟ ਲੈਣੇ ਆ ਔਰ ਵੀਡੀਓ ਨੂੰ ਸ਼ੇਅਰ ਕਰਨਾ। ਵੀਡੀਓ ਸ਼ੇਅਰ ਕਰਨ ਵਾਲੇ ਨੂੰ ਵੀਡੀਓ
ਦੋ ਗਿਫਟ ਦਾਂਗੇ ਵੀਡੀਓ ਸ਼ੇਅਰ ਕਰਨ ਵਾਲੇ ਨੂੰ।
ਕਿੰਨੇ?
ਦੋ, ਦੋ।
ਦੋ।
ਬਿਲਕੁਲ ਜੀ, ਦੋ ਗਿਫਟ ਦਾਂਗੇ।
ਦੋ ਗਿਫਟ ਕਹਿੰਦੇ ਦਿਆਂਗੇ ਵੀਡੀਓ ਨੂੰ ਸ਼ੇਅਰ ਕਰਨ ਵਾਲੇ ਨੂੰ। ਤਾਂ ਜਲਦੀ ਤੋਂ ਜਲਦੀ ਪਹੁੰਚੋ ਜੀ, ਰੱਖੜੀ ਦਾ ਤਿਉਹਾਰ ਆ ਰਿਹਾ ਵਾ, ਉਸ ਤੋਂ ਬਾਅਦ 15 ਅਗਸਤ ਆ ਰਹੀ ਆ, ਉਸ ਤੋਂ ਬਾਅਦ ਜਨਮ ਅਸ਼ਟਮੀ ਆ ਰਹੀ ਆ। ਤਿੰਨੇ ਤਿਉਹਾਰਾਂ ਤੇ ਇਹਨਾਂ ਨੇ ਧਮਾਕਾ ਲਾਤਾ ਆ, ਓਪਨ ਚੈਲੰਜ ਲਾਤਾ। ਤੁਸੀਂ ਕਿੱਥੇ ਆਉਣਾ? ਮਾਈ ਇਲੈਕਟ੍ਰੋਨਿਕ, ਨਾਰੰਗ ਢਾਬੇ ਦੇ ਕੋਲ।
ਥਾਈਲੈਂਡ ਦਾ ਗਿਫਟ ਵੀ ਲਾਤਾ ਹੈ, ਟੂਰ ਦਾ। ਉਹ ਰਹਿ ਗਿਆ ਸੀ।
ਕਿਹੜਾ ਰਹਿ ਗਿਆ ਸੀ?
ਥਾਈਲੈਂਡ ਟੂਰ ਦਾ ਮੌਕਾ ਵੀ ਹੈ 12 ਦਿਨ ਦੀ ਸ਼ਾਪਿੰਗ ਕਰਨ ਤੇ।
ਲਓ ਜੀ, ਇੱਕ ਹੋਰ ਮੌਕਾ ਦੇਤਾ, ਕਹਿੰਦੇ ਜਿਹੜਾ 12 ਦਿਨਾਂ ਦੇ ਵਿੱਚ ਤਿੰਨੇ ਤਿਉਹਾਰਾਂ ਦੇ ਵਿੱਚ ਇੱਥੇ ਆ ਜਾਊਗਾ, ਉਹਨਾਂ ਨੂੰ ਥਾਈਲੈਂਡ ਜਾਣ ਦਾ ਮੌਕਾ ਵੀ ਮਿਲੂਗਾ। ਥਾਈਲੈਂਡ ਵੀ ਜਾ ਸਕਦੇ ਆ ਉਹ। ਉਹਦੇ ਲਈ ਕੀ ਕਰਨਾ ਪਊਗਾ ਜੀ? ਆਪਾਂ ਬਿੱਲ
12 ਦਿਨਾਂ ਵਿੱਚ ਸਾਡੇ ਤੋਂ ਜਿਹੜਾ ਵੀ ਕਸਟਮਰ ਬਾਏ ਕਰੇਗਾ ਪ੍ਰੋਡਕਟ, ਉਹਨਾਂ ਸਾਰਿਆਂ ਵਿੱਚੋਂ ਕਿਸੇ ਇੱਕ ਨੂੰ ਥਾਈਲੈਂਡ ਜਾਣ ਦਾ ਮੌਕਾ ਬਿਲਕੁਲ ਮੁਫਤ ਹੈ।
ਉਹ ਲਓ ਜੀ, ਉਹ ਪਰਚੀ ਸਿਸਟਮ ਹੋਏਗਾ ਜੀ?
ਬਿਲਿੰਗ ਤੋਂ ਹੀ ਚੈੱਕ ਕਰ ਲਾਂਗੇ।
ਬਿਲਿੰਗ ਤੋਂ?
ਬਿਲਕੁਲ।
ਤੋ ਬਿਲਿੰਗ ਚੈੱਕ ਕਰਨਗੇ, ਬਿਲਿੰਗ ਚੈੱਕ ਕਰਕੇ ਇੱਕ ਆਦਮੀ ਨੂੰ ਜਿਹੜਾ ਇੱਕ ਨੂੰ ਪਰਸਨ ਨੂੰ ਜਿਹੜਾ ਥਾਈਲੈਂਡ ਦਾ ਟੂਰ ਵੀ ਕਰਾਇਆ ਜਾਵੇਗਾ। ਤੋ ਮੈਂ ਜਿਵੇਂ ਕਿਹਾ, ਜਲਦੀ ਤੋਂ ਜਲਦੀ ਪਹੁੰਚਣਾ ਜੀ ਤੁਸੀਂ ਮਾਈ ਇਲੈਕਟ੍ਰੋਨਿਕ, ਨਾਰੰਗ ਢਾਬੇ ਦੇ ਕੋਲ, ਅੰਬੇਡਕਰ ਚੌਂਕ, ਨਕੋਦਰ।